ਅੱਜ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਇਹ ਇਲਾਕਾ ਨਿਵਾਸੀਆਂ ਨੂੰ ਅਪੀਲ ਕਰ ਰਿਹਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਤਰਲੋਚਨ ਸਿੰਘ ਜੀ ਸੂੰਢ, ਜੋ ਸਾਡੇ ਹਲਕੇ ਦੀ ਰਹਿਨੁਮਾਈ ਕਰ ਰਹੇ ਸੀ ਔਰ ਉਹਨਾਂ ਦਾ ਜੋ ਪਿਆਰ ਆ ਉਹ ਲੋਕਾਂ ਦੇ ਵਿੱਚ ਉਹ ਬੋਲ ਰਿਹਾ। ਅੱਜ ਡੈਥ ਹੋਣ ਤੋਂ ਬਾਅਦ ਲਗਾਤਾਰ ਲੋਕਾਂ ਦਾ ਤਾਂਤਾ ਲੱਗਾ ਹੋਇਆ ਕੋਠੀ ਦੇ ਵਿੱਚ ਔਰ ਹਰ ਕੋਈ ਹੈਰਾਨ ਤੇ ਪਰੇਸ਼ਾਨ ਹੈ ਕਿ ਕੀ ਬਣਿਆ। ਬਹੁਤ ਦੁੱਖ ਹੋਇਆ ਹਰ ਇੱਕ ਨੂੰ ਹੀ, ਪਰੰਤੂ ਪਰਮਾਤਮਾ ਦੀ ਇਸ ਕੀਤੀ ਮੂਹਰੇ ਕਿਸੇ ਦਾ ਜ਼ੋਰ ਵੀ ਨਹੀਂ ਹੈ। ਪਰੰਤੂ ਸਾਡਾ ਜੋ ਫਰਜ਼ ਹੈ ਕਿ ਅਸੀਂ ਉਹਨਾਂ ਦੀ ਜੋ ਲੈਗੇਸੀ ਹੈ, ਜੋ ਉਹਨਾਂ ਦੀ ਵਿਰਾਸਤ ਹੈ, ਉਹਨੂੰ ਕਾਇਮ ਰੱਖੀਏ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਜਦੋਂ ਕੱਲ੍ਹ ਨੂੰ ਉਹਨਾਂ ਦਾ ਭੋਗ ਹੈ, ਅੰਤਿਮ ਅਰਦਾਸ ਹੈ ਜਿਹੜੀ ਕਿ ਦਾਣਾ ਮੰਡੀ ਬੰਗਾ ਦੇ ਵਿੱਚ ਹੋ ਰਹੀ ਆ, ਤਾਂ ਉੱਥੇ ਸਾਰੇ ਇਲਾਕੇ ਨੂੰ ਅਪੀਲ ਆ ਕਿ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਤੁਹਾਡਾ ਪਿਆਰ ਜਿਹੜਾ ਉਹ ਇਹ ਦਿਸ ਸਕੇ ਕਿ ਤੁਸੀਂ ਚੌਧਰੀ ਤਰਲੋਚਨ ਸਿੰਘ ਸੂੰਢ ਨਾਲ ਕਿੰਨਾ ਕੁ ਪਿਆਰ ਕਰਦੇ ਆ। ਸੋ ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪਿਆਰ ਦੇ ਨਾਲ ਸਨੇਹ ਪ੍ਰਗਟ ਕਰਦਾ ਕਿ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ। ਬਹੁਤ ਬਹੁਤ ਧੰਨਵਾਦ।